ਇੱਕ ਸ਼ਾਇਰ ਦੀਆਂ ਕੁਛ ਸਤਰਾਂ ਦੇ ਨਾਲ Bhai Gazinder Singh ਨੂੰ ਆਪਣੀ ਸ਼ਰਧਾਂਜਲੀ ਭੇਟ ਕਰਦਾ। ਉਹ ਸਤਰਾਂ ਬਿਲਕੁਲ Bhai Gazinder Singh ਦੇ ਜੀਵਨ ਨਾਲ ਢੁਕਦੀਆਂ ਨੇ। ਇੱਕ ਸ਼ਾਇਰ ਨੇ ਲਿਖਿਆ ਹੈ, ਬਾਦਲੋਂ ਨੇ ਸ਼ਾਜਿਸ਼ ਕੀ ਹੈ, ਬਾਦਲੋਂ ਨੇ ਸ਼ਾਜਿਸ਼ ਕੀ ਹੈ, ਜਹਾਂ ਹਮਾਰਾ ਘਰ ਹੈ ਵਹੀਂ ਬਰਸਨੇ ਕੀ। ਫਲਕ ਨੇ ਵੀ ਅਗਰ ਜ਼ਿਦ ਕੀ ਹੈ ਬਿਜਲੀ ਗਿਰਾਨੇ ਕੀ, ਤੋਂ ਹਮਾਰੀ ਵੀ ਜ਼ਿਦ ਹੈ ਅਪਨਾ ਗੁਲਿਸਤਾਨ ਵਸਾਨੇ ਕੀ। ਸੋ ਇਹ ਜਿਹੜੀ ਇੱਕ ਸੀਗੀ ਉਹਨਾਂ ਦਾ ਡਿਟਰਮੀਨੇਸ਼ਨ ਤੇ ਦ੍ਰਿੜਤਾ ਕਿ ਕੋਈ ਗੱਲ ਨਹੀਂ, ਜਿੰਨੀਆਂ ਮਰਜ਼ੀ ਰਾਹ ਦੇ ਵਿੱਚ ਮੁਸ਼ਕਲਾਂ ਆਈਆਂ, ਪਰ ਜਿਹੜਾ ਉਹ ਸੁਪਨਾ ਸੀਗਾ ਆਪਣਾ ਘਰ ਵਸਾਉਣ ਦਾ, ਉਹ ਨਾ ਬਿਜਲੀਆਂ ਰੋਕ ਸਕੀਆਂ ਤੇ ਨਾ ਹੜ੍ਹ ਰੋਕ ਸਕੇ। ਉਸ ਦੇ ਉੱਤੇ ਉਹ ਅਡੋਲਤਾ ਨਾਲ ਪਹਿਰਾ ਦਿੰਦੇ ਰਹੇ। ਤੇ ਅੱਜ ਸਾਡੇ ਵਾਸਤੇ, ਹਰ ਇੱਕ ਵਾਸਤੇ, ਜਿਹਦੇ ਦਿਲ 'ਚ ਵੀ ਕੌਮ ਪ੍ਰਤੀ ਦਰਦ ਹੈ, ਤਾਂ ਸਾਨੂੰ ਇਹ ਇੱਕ ਪ੍ਰੇਰਨਾ ਲੈ ਕੇ ਚੱਲਣਾ ਚਾਹੀਦਾ ਹੈ ਕਿ ਸਮੇਂ ਹੋ ਸਕਦਾ ਹੋਰ ਵੀ ਬੜੇ ਘਾਤਕ ਆਉਣ ਅੱਗੇ, ਤੇ Sikh ਕੌਮ ਤੇ ਇਹ ਸਮੇਂ ਪਹਿਲੀ ਵਾਰ ਨਹੀਂ ਆਏ, ਇਤਿਹਾਸ 'ਚ ਵਾਰ-ਵਾਰ ਆਏ ਨੇ। ਪਰ ਅਸੀਂ Bhai Gazinder Singh ਵਰਗੇ ਯੋਧਿਆਂ ਤੇ ਸੂਰਮਿਆਂ ਤੋਂ ਹਮੇਸ਼ਾ ਸੇਧ ਵੀ ਤੇ ਪ੍ਰੇਰਨਾ ਲੈ ਕੇ ਅੱਗੇ ਵਧਣਾ ਹੈ। ਸੋ ਇੰਨੇ ਕੁ ਸ਼ਬਦਾਂ ਨਾਲ ਮੈਂ Bhai Gazinder Singh ਨੂੰ ਆਪਣੀ ਸ਼ਰਧਾਂਜਲੀ ਭੇਂਟ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।